ਹਾਂਜੀ ਦੋਸਤੋ, ਸਵਾਗਤ ਹੈ ਇੱਕ ਵਾਰ ਫਿਰ ਤੋਂ ਤੁਹਾਡਾ ਆਪਣੀ ਨਵੀਂ ਵੀਡੀਓ ਦੇ ਵਿੱਚ। ਲਓ ਜੀ ਦੋਸਤੋ, ਆਪਾਂ ਨੇ ਜੀ ਨਵਾਂ ਲਿਫਟ ਵਾਲਾ ਪੀਟਰ ਰੇਹੜਾ ਜਿਹੜਾ ਉਹ ਤਿਆਰ ਕਰ ਲਿਆ। ਤੁਸੀਂ ਦੇਖ ਸਕਦੇ ਹੋ ਪਿੱਛੇ ਲਿਫਟ ਚੱਕੀ ਹੋਈ ਆ। ਆਜੋ ਤੁਹਾਨੂੰ ਨਜ਼ਦੀਕ ਤੋਂ ਸਾਰਾ ਰੇਹੜਾ ਆਪਾਂ ਇੱਕ ਵਾਰੀ ਨਿਗਾਹ ਥਾਣੀ ਕਰਵਾ ਦਈਏ। ਲਓ ਜੀ ਦੋਸਤੋ, ਸਭ ਤੋਂ ਪਹਿਲਾਂ ਇਹਦੇ ਵਿੱਚ ਅੱਗੋਂ ਤੋਂ ਝਾਲਰ ਲੱਗਿਆ ਹੋਇਆ, ਇਹ ਤੁਸੀਂ ਦੇਖ ਸਕਦੇ ਹੋ। ਇੰਡੀਕੇਟਰ, ਲਾਈਟਾਂ, ਹਾਰਨ, ਪਿਛਲੇ ਇੰਡੀਕੇਟਰ, ਇਹਦਾ ਸਾਰਾ ਦਾ ਸਾਰਾ ਕੰਮ ਆ ਜਿਹੜਾ ਉਹ ਕੰਪਲੀਟ ਹੈਗਾ। ਇਹਨੂੰ ਆਪਾਂ ਥੋੜੇ ਟਾਈਮ 'ਚ ਹੀ ਰਵਾਨਾ ਕਰਨ ਲੱਗੇ ਹਾਂ। ਲਓ ਜੀ ਦੋਸਤੋ, ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਆਪਾਂ ਹਰੇਕ ਰੇਹੜੇ ਵਿੱਚ ਲਿਫਟ ਵਾਲੇ ਵਿੱਚ ਮਹਿੰਦਰਾ ਦਾ 3 ਸਿਲੰਡਰ ਇੰਜਣ ਰੱਖਦੇ ਹਾਂ, ਉੱਚੇ ਮਾਡਲ ਵਾਲਾ, ਮੋਟੀ ਕਰੈਂਕ ਵਾਲਾ। ਇਹ ਤੁਸੀਂ ਦੇਖ ਸਕਦੇ ਹੋ ਮਹਿੰਦਰਾ ਦੇ ਇਹਦੇ ਵਿੱਚ 3 ਸਿਲੰਡਰ TI engine ਆ ਤੇ ਬਲੈਰੋ ਪਿਕਅਪ ਦੀ ਜਿਹੜੀ ਆਪਣੀ ਉਹ ਚਾਸੀ ਹੁੰਦੀ ਆ ਬਾਹਰ ਪਟੇ ਵਾਲੀ, ਉਹ ਵੀ ਤੁਸੀਂ ਦੇਖ ਸਕਦੇ ਹੋ ਵੀ ਉਹ ਲਾਈ ਹੋਈ ਆ। ਤੇ ਬਲੈਰੋ ਦਾ ਹੀ ਇਹਦੇ ਵਿੱਚ ਗੇਅਰ ਆ। ਇਧਰੋਂ ਸੀਟਾਂ ਉੱਪਰ ਕਵਰ ਆ ਜਿਹੜਾ ਉਹ ਵਧੀਆ ਐਨ ਫਿੱਟ ਫਾਟ ਚੜਿਆ ਹੋਇਆ। ਛਤਰੀ ਆ ਜਿਹੜੀ ਉਹ ਕੰਪਲੀਟ ਆ, ਵਿੱਚ ਹੈਂਗਰ, ਸ਼ੀਸ਼ੇ ਸਾਰਾ ਕੁਝ ਲੱਗਿਆ ਹੋਇਆ। ਤੇ ਲਓ ਜੀ, ਨੀਚੇ ਛੋਟੇ ਪੈਰਦਾਨ ਆ ਗਏ, ਟਾਇਰ ਇਹਦੇ ਵਿੱਚ ਨਵੇਂ ਨੇ MRF ਦੇ, ਇਹ ਤੁਸੀਂ ਦੇਖ ਸਕਦੇ ਹੋ ਟਾਇਰ ਨੇ ਜਿਹੜੇ ਉਹ ਨਵੇਂ ਨੇ MRF ਦੇ। ਤੇ ਲਓ ਜੀ, ਇੱਧਰ ਆ ਗਿਆ ਨੀਚੇ ਛੋਟਾ ਬੈਟਰੀ ਬਾਕਸ, ਇਹਦੇ ਵਿੱਚ ਆਪਣੀ ਬੈਟਰੀ ਰੱਖੀ ਹੋਈ ਆ ਤੇ ਉੱਪਰੋਂ ਨਟ ਲਾ ਕੇ ਕੰਪਲੀਟ ਕਰੀ ਹੋਈ ਆ ਵੀ ਚੋਰੀ ਹੋਣ ਦਾ ਕੋਈ ਖਤਰਾ ਨਹੀਂ। ਤੇ ਬਾਕੀ ਸਾਂਭ ਸੰਭਾਲ ਤੇ ਹੁੰਦਾ। ਲਓ ਜੀ, ਆਪਣਾ ਇਹ ਕੰਟੈਕਟ ਨੰਬਰ ਆ ਗਿਆ, ਮਿਸਤਰੀ ਸ਼ੇਰ ਸਿੰਘ ਸ਼ੇਰੋਂ ਵਾਲਾ। ਨੰਬਰ ਆ ਜੀ ਆਪਣਾ 9464629512। ਇਹਦੇ ਤੇ ਤੁਸੀਂ ਸੰਪਰਕ ਕਰਕੇ ਸਾਡੇ ਨਾਲ ਆਪਦੇ ਵਿਚਾਰ ਨੇ ਜਿਹੜੇ ਉਹ ਆਪਣੇ ਨਾਲ ਸਾਂਝੇ ਕਰ ਸਕਦੇ ਹੋ ਵੀ ਤੁਸੀਂ ਕਿਵੇਂ ਦਾ ਲੈਣਾ ਜਾਂ ਕੋਈ ਵੀ ਗੱਲਬਾਤ ਆ, ਕੋਈ ਸਾਨੂੰ ਦੱਸਣਾ, ਕੋਈ ਸਾਤੋਂ ਪੁੱਛਣਾ ਨਾ, ਉਹ ਤੁਸੀਂ ਇਹ ਨੰਬਰ ਤੇ ਸੰਪਰਕ ਕਰਕੇ ਸਾਡੇ ਨਾਲ ਗੱਲਬਾਤ ਕਰ ਸਕਦੇ ਹੋ। ਲਓ ਜੀ, ਪਿੱਛੇ ਆ ਗਿਆ ਆਪਣਾ 50 ਲੀਟਰ ਵਾਲਾ ਟੈਂਕ, ਇਹ ਆ ਗਿਆ ਜੀ ਡੀਜ਼ਲ ਟੈਂਕ। ਇਹਦੇ ਵਿੱਚ ਆਪਾਂ ਮੈਕਸਿਮਮ 50 ਲੀਟਰ ਤੱਕ ਤੇਲ ਆ ਜਿਹੜਾ ਉਹ ਪਾ ਸਕਦੇ ਹੋ। ਤੇ ਲਓ ਜੀ, ਇਧਰੋਂ ਵੀ ਦੇਖ ਸਕਦੇ ਹੋ ਤੁਸੀਂ ਮੂਹਰੇ ਦੀ ਬਰੀਕ ਗੁੱਡੀ ਦੇ ਟਾਇਰ ਤੇ ਪਿਛਲੀ ਸਾਈਡ ਆ ਗਏ ਮੋਟੀ ਗੁੱਡੀ ਦੇ ਟਾਇਰ, ਇਹ ਵੀ ਤੁਸੀਂ ਚੈੱਕ ਕਰ ਸਕਦੇ ਹੋ। ਟਾਇਰ MRF ਦੇ ਆਪਣੇ ਚਾਰੇ ਦੇ ਚਾਰੇ ਨਵੇਂ ਨੇ। ਤੇ ਬਾਕੀ ਇਹਦੇ ਤੇ ਅਲੱਗ ਤੋਂ ਸਟਿੱਪਣੀ ਲੱਗੀ ਹੋਈ ਹੈ, ਇਹ ਵੀ ਤੁਸੀਂ ਦੇਖ ਸਕਦੇ ਹੋ। ਇੱਧਰ ਤੋਂ ਜਿਹੜੀ ਇਹ ਸਟਿੱਪਣੀ ਆ, ਇਹ ਆਪਾਂ ਸੈਕਿੰਡ ਦਿੰਦੇ ਹੁੰਦੇ ਹਾਂ, ਜਾਣੀ ਕਿ ਇਹ ਆਪਣੀ ਪੁਰਾਣੀ ਸਟਿੱਪਣੀ ਆ, ਪਰ ਕੰਮ ਵਧੀਆ ਦਊ। ਲਓ ਜੀ, ਇਹ ਤੁਸੀਂ ਦੇਖ ਸਕਦੇ ਹੋ ਨੀਚੇ ਮੈਟ ਬਲੈਕ ਤੇ ਅਰਜਨ ਟਰੈਕਟਰ ਵਾਲੇ ਦੇ ਉੱਤੇ ਆਪਾਂ ਨੇ ਜਿਹੜਾ ਰੰਗ ਕੀਤਾ ਹੋਇਆ ਹੈ, ਮੈਂ ਦੱਸਣਾ ਪਹਿਲਾਂ ਭੁੱਲ ਗਿਆ ਸੀ। ਇੱਧਰ ਵੀ ਦੇਖ ਸਕਦੇ ਹੋ ਤੁਸੀਂ ਆਪਣੀ ਸ਼ੋਅ ਦੇ ਉੱਤੇ ਜਿਹੜਾ ਉਹ ਅਰਜਨ ਲਿਖਿਆ ਹੋਇਆ ਹੈਗਾ। ਤੇ ਬਾਕੀ ਇਹਦੇ ਉੱਤੇ ਜਿਹੜੇ ਤਿੰਨੇ ਦੇ ਤਿੰਨੇ ਮੀਟਰ ਨੇ ਉਹ ਲੱਗੇ ਹੋਏ ਨੇ, ਤੇਲ ਵਾਲਾ, ਸਪੀਡੋਮੀਟਰ ਤੇ ਗਰਮ ਵਾਲਾ, ਇਹ ਟੈਂਕੀ ਦੇ ਤੇਲ ਵਾਲਾ ਆ ਗਿਆ। ਲਓ ਜੀ, ਇਹ ਵੀ ਤੁਸੀਂ ਦੇਖ ਸਕਦੇ ਹੋ। ਤੇ ਬਾਕੀ ਜਿਹੜਾ ਇਹਦਾ ਕੰਮ ਆ ਉਹ ਸਾਰਾ ਕੰਪਲੀਟ ਆ, ਇਹਨੂੰ ਥੋੜੇ ਜਿਹੇ ਟਾਈਮ 'ਚ ਬਾਈ ਲਿਜਾਣ ਵਾਲੇ ਨੇ। ਇਹ ਦੇਖ ਸਕਦੇ ਹੋ ਤੁਸੀਂ ਬਾਡੀ ਦਾ ਸਾਈਜ਼ ਆ ਜਿਹੜਾ ਆਪਣਾ ਉਹੀ 8 5 2 ਫੁੱਟ ਆ, 8 ਫੁੱਟ ਦੀ ਇਹਦੀ ਜਿਹੜੀ ਲੰਬਾਈ ਆ, 5 ਫੁੱਟ ਦੀ ਇਹਦੀ ਚੌੜਾਈ ਆ ਤੇ 2 ਫੁੱਟ ਦੀ ਇਹਦੀ ਉਚਾਈ ਆ। ਤੇ ਦੇਖੋ ਜੀ, ਇਧਰੋਂ ਜੈਕ ਤੇ ਪਾਈਪਾਂ ਸਾਰੀਆਂ ਜਿਹੜੀਆਂ ਲੱਗੀਆਂ ਹੋਈਆਂ ਨੇ, ਤੇ ਤੁਸੀਂ ਦੇਖ ਸਕਦੇ ਹੋ। ਪਰਲੀ ਸਾਈਡ ਦਾ ਤੁਹਾਨੂੰ ਲੀਵਰ ਵੀ ਦਿਖਾਉਣੇ ਆ, ਇਹਦੀ ਟੈਂਕੀ ਦਾ ਤੇਲ ਵੀ ਦਿਖਾਉਣੇ ਵੀ ਕਿੱਥੋਂ ਇਹਨੂੰ ਤੇਲ ਆਉਂਦਾ ਜਾਂਦਾ। ਤੇ ਲਓ ਜੀ, ਤੇ ਪਿਛਲੀ ਸਾਈਡ ਤੋਂ ਆਪਣਾ ਡਾਲਾ ਦਿਖਾ ਦਿੰਦੇ ਤੁਹਾਨੂੰ ਜੀ। ਇਹ ਦੇਖੋ ਤੁਸੀਂ, ਵਿਸ਼ਵਕਰਮਾ ਐਗਰੀਕਲਚਰ ਵਰਕਸ, ਸੁਨਾਮ ਰੋਡ, ਪਿੰਡ ਸ਼ੇਰੋਂ, ਤਹਿਸੀਲ ਸੁਨਾਮ, ਜ਼ਿਲ੍ਹਾ ਸੰਗਰੂਰ, ਸਟੇਟ ਪੰਜਾਬ। ਤੇ ਆਪਣਾ ਕੰਟੈਕਟ ਨੰਬਰ ਹੈਗਾ ਜੀ 9464629512।
ਤੇ ਨੀਚੇ ਜੀ ਆਪਣਾ YouTube ਦਾ ਚੈਨਲ ਆ ਗਿਆ ਜੀ ਸ਼ੇਰ ਸ਼ੇਰੋਂ ਵਾਲਾ। ਇਹਦੇ ਉੱਤੇ ਆਪਣੀਆਂ ਹੋਰ ਅਪਡੇਟ ਨੇ ਜਿਹੜੀਆਂ, ਜਾਣੀ ਕਿ ਕਹਿ ਲਓ ਵੀ ਜਿਹੜੀਆਂ ਆਪਣੀਆਂ ਪੁਰਾਣੀਆਂ ਵੀਡੀਓ ਨੇ ਉਹ ਆਪਣੇ ਇਹ ਚੈਨਲ ਤੇ ਪਾਈਆਂ ਹੋਈਆਂ ਨੇ, ਇਹ ਤੁਸੀਂ ਜਾ ਕੇ ਉੱਥੇ ਚੈੱਕ ਕਰ ਸਕਦੇ ਹੋ ਤੇ ਚੈਨਲ ਨੂੰ ਫੋਲੋ ਵੀ ਕਰ ਲਿਓ ਜੀ। ਤੇ ਲਓ ਜੀ, ਇਧਰਲੀ ਸਾਈਡ ਤੋਂ ਦਿਖਾ ਦਿੰਦਾ ਤੁਹਾਨੂੰ, ਵਧੀਆ ਗਰਦ ਖੋਰੇ ਲੱਗੇ ਹੋਏ ਨੇ। ਤੇ ਡਾਲਾ ਆਪਣਾ ਜਿਹੜਾ ਹੁੰਦਾ ਉਹ ਟਰਾਲੀ ਟਾਈਪ ਹੀ ਹੁੰਦਾ, ਜਿਵੇਂ ਲਿਫਟ ਚੱਕਾਂਗੇ ਥੱਲੋਂ ਤਿੰਨਾਂ ਆਹ ਪੱਤੀਆਂ ਕੱਢ ਦਾਂਗੇ, ਇਹਨੇ ਡਾਲੇ ਨੇ ਆਪਦੇ ਆਪ ਹੀ ਖੁੱਲ ਜਾਣਾ। ਜੇ ਇਹਨੂੰ ਵੀ ਮਤਲਬ ਇੱਕ ਥਾਂ 'ਤੇ ਫਿਕਸ ਕਰਕੇ ਰੱਖਣਾ ਤਾਂ ਪੱਤੀ ਲੱਗੀ ਹੋਈ ਆ, ਆਪਾਂ ਇਹ ਪੱਤੀ ਤੇ ਖੜਾ ਕੇ ਇਹਨੂੰ ਰੱਖ ਸਕਦੇ ਆ, ਜਿਵੇਂ ਕਿ ਆਪਣੀ ਸਬਜ਼ੀ ਭਾਜੀ ਧਰਦੇ ਹੁੰਦੇ ਨੇ ਪਿਛਲੀ ਸਾਈਡ ਗ੍ਰੇਡ ਰੱਖਣ ਨੂੰ, ਉਵੇਂ ਦਾ। ਤੇ ਬਾਈਆਂ ਨੇ ਇਹ ਸਪੈਸ਼ਲ ਲਿਫਟ ਵਾਸਤੇ ਤਿਆਰ ਕਰਵਾਇਆ, ਇਹਨੇ ਹੁਸ਼ਿਆਰਪੁਰ ਏਰੀਏ 'ਚ ਜਾਣਾਗਾ। ਤੇ ਬਾਈਆਂ ਦੀ ਜਿਹੜੀ ਸ਼ਾਪ ਦਾ ਨਾਮ ਆ ਬੰਧਨ ਸੀਮੈਂਟ ਸਟੋਰ ਆ ਹੁਸ਼ਿਆਰਪੁਰ ਦੇ ਵਿੱਚ। ਤੇ ਲਓ ਜੀ, ਇਹ ਆਪਣਾ ਛੋਟਾ ਟੂਲ ਬਾਕਸ ਆ ਗਿਆ ਜੀ। ਇਹਦੇ ਵਿੱਚ ਕੋਈ ਵੀ ਚਾਬੀ, ਪਾਨਾ, ਪੇਚਕਸ, ਪਲਾਸ ਕੁਛ ਵੀ ਰੱਖਣਾ ਤਾਂ ਉਹ ਇਹਦੇ ਵਿੱਚ ਆਪਾਂ ਰੱਖ ਸਕਦੇ। ਇਹ ਦੇਖ ਸਕਦੇ ਹੋ ਤੁਸੀਂ, ਇਹ ਉੱਪਰੋਂ ਕਵਰ ਆਗਾ, ਇਹ ਵੀ ਤੁਸੀਂ ਦੇਖ ਸਕਦੇ ਹੋ। ਤੇ ਲਓ ਜੀ, ਇਹ ਆ ਗਿਆ ਜੀ CL। ਇਹਦੇ ਵਿੱਚ ਆਪਣਾ 10 ਲੀਟਰ ਤੋਂ ਪਲੱਸ ਆ ਜਿਹੜਾ ਉਹ ਤੇਲ ਪੈਂਦਾ ਗਾ। ਸਾਰੀਆਂ ਪਾਈਪਾਂ ਪੂਪਾਂ ਨੇ ਜਿਹੜੀਆਂ ਵੈਂਡੀਆਂ ਵਾਲੀਆਂ ਪੂਰੀਆਂ ਨਵੀਆਂ ਲੱਗੀਆਂ ਹੋਈਆਂ ਨੇ। ਤੇ ਇੱਧਰਲੀ ਸਾਈਡ ਡਰਾਈਵਰ ਸਾਈਡ ਸੱਜੇ ਹੱਥ ਦੇ ਨਾਲ ਹੀ ਇਹਦਾ ਲੀਵਰ ਆ ਗਿਆ ਜੀ। ਲੀਵਰ ਦੱਬਾਂਗੇ, ਜੇ ਇੱਧਰ ਨੂੰ ਦੱਬਾਂਗੇ ਅੱਗੇ ਨੂੰ ਤਾਂ ਇਹ ਚੱਕੂਗਾ, ਜੇ ਪਿੱਛੇ ਨੂੰ ਦੱਬਾਂਗੇ ਤਾਂ ਇਹ ਲਿਫਟ ਡਾਊਨ ਕਰੂਗਾ। ਲਓ ਜੀ, ਤੁਹਾਨੂੰ ਆਪਾਂ ਹੁਣ ਇਹਦੀ ਲਿਫਟ ਵੀ ਡਾਊਨ ਕਰਕੇ ਦਿਖਾਈ ਦਿੰਦੇ ਹਾਂ। ਲਓ ਜੀ, ਕਰੋ ਚੈੱਕ ਸਾਰਾ ਦਾ ਸਾਰਾ ਰੇਹੜਾ। ਤੇ ਇੱਕ ਵਾਰ ਫਿਰ ਤੋਂ ਤੁਹਾਨੂੰ ਜਿਹੜੀ ਆਪਾਂ ਨਿਗਾਹ ਮਰਵਾ ਦਿੰਦੇ ਆ। ਇਹ ਆਪਣਾ ਸਪੈਸ਼ਲ ਲਿਫਟ ਵਾਲਾ ਜੀ, ਤੇ ਇਹਦੇ ਉੱਤੇ ਹਨਾ ਆਪਾਂ ਨੇ ਅਰਜਨ ਟਰੈਕਟਰ ਵਾਲਾ ਜਿਹੜਾ ਉਹ ਪੇਂਟ ਕੀਤਾ ਤੇ ਉੱਤੇ ਇਹਦੇ ਉੱਤੇ ਆਪਣੇ ਅਰਜਨ ਟਰੈਕਟਰ ਵਾਲੀ ਆਪਣਾ ਲੋਗੋ ਲੱਗਿਆ ਹੋਇਆ। ਇਹ ਤੁਸੀਂ ਦੇਖ ਸਕਦੇ ਹੋ, ਮਾਡਲ 24, ਸੈਲਫ ਸਟਾਰਟ ਆ। ਤੇ ਪਰਾਂ ਵਾਲੀ ਸਾਈਡ ਤੋਂ ਇਹਦੀ ਚੋਕ ਤਾਰ ਲੱਗੀ ਹੋਈ ਆ, ਉਹਨੂੰ ਖਿੱਚਦੇ ਆ ਤਾਂ ਇਹ ਬੰਦ ਹੋ ਜਾਂਦਾ। ਇਹ ਤੁਸੀਂ ਦੇਖ ਸਕਦੇ ਹੋ, ਇਹ ਆ ਗਈ ਜੀ ਇਹਦੀ ਚੋਕ ਤਾਰ, ਇਹ ਵਾਲੀ ਇਹ ਚੋਕ ਤਾਰ ਆ ਗਈ ਜੀ, ਇੱਥੋਂ ਇਹ ਖਿੱਚੇ ਤੋਂ ਇਹ ਬੰਦ ਹੋ ਜਾਂਦਾ। ਇਹ ਤੁਸੀਂ ਦੇਖ ਸਕਦੇ ਇੱਕ ਵਾਰ ਫਿਰ ਤੋਂ ਹੀ। ਲਓ ਜੀ, ਹੁਣ ਤੁਹਾਨੂੰ ਆਪਾਂ ਜਿਹੜੀ ਇਹਦੀ ਲਿਫਟ ਆ ਉਹ ਡਾਊਨ ਕਰਕੇ ਦਿਖਾਉਣਾ ਹੈ ਜੀ। ਇਹ ਇੱਥੋਂ ਡਾਊਨ ਹੋ ਜੂਗੀ। ਇਹ ਲੀਵਰ ਮੈਂ ਪਰਾਂ ਨੂੰ ਦੱਬਦਾ ਤੇ ਉਧਰੋਂ ਜੈਕ ਆਉਣਾ ਨੀਚੇ ਸਟਾਰਟ ਹੋ ਗਿਆ। ਦੇਖੋ, ਆਸਾਨੀ ਨਾਲ ਜਿਹੜਾ ਜੈਕ ਉਹ ਨੀਚੇ ਉਤਰ ਰਿਹਾ ਹੈ। ਤੇ ਇੱਧਰਲੀ ਸਾਈਡ ਤੋਂ ਤੁਹਾਨੂੰ ਜਿਹੜੀ ਉਹਦੀ ਸੈਲਫ ਵੀ ਮਾਰ ਕੇ ਦਿਖਾਈ ਦਿੰਦੇ ਹਾਂ। ਲਓ ਜੀ, ਸੈਲਫ। ਹਾਰਨ। ਇਹ ਦੇਖੋ, ਇੱਧਰੋਂ ਤੁਹਾਨੂੰ ਮੈਂ ਬੰਦ ਕਰਕੇ ਦਿਖਾਉਣਾ ਵੀ ਇਹ ਬੰਦ ਕਿੱਥੋਂ ਹੋਊਗਾ। ਇਹ ਆ ਗਈ ਜਿਹਦੀ ਚੋਕ ਤਾਰ, ਇੱਥੋਂ ਇਹ ਬੰਦ ਹੋਊ ਐ ਖਿੱਚੇ ਤੋਂ। ਲਓ ਜੀ, ਹੋ ਗਿਆ ਬੰਦ।
ਦੇਖੋ ਜੀ। ਲਓ ਜੀ ਦੋਸਤੋ, ਜੇਕਰ ਆਪਣੀ ਇਹ ਵਧੀਆ ਲੱਗਿਆ ਤੁਹਾਨੂੰ ਕੰਮ, ਆਪਣੀ ਬਣੀ ਗੱਡੀ ਆ ਵਧੀਆ ਲੱਗੀ ਹੋਵੇ, ਤਾਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ, ਵੀਡੀਓ ਨੂੰ ਲਾਈਕ ਕਰ ਦਿਓ ਤੇ ਦੱਬ ਕੇ ਵੀਡੀਓ ਨੂੰ ਸ਼ੇਅਰ ਕਰ ਦਿਓ ਜੀ, ਤਾਂ ਜੋ ਜਿਨ੍ਹਾਂ ਨੂੰ ਲੋੜ ਹੋਵੇ ਉਹ ਆਪਣੇ ਸੰਪਰਕ ਵਿੱਚ ਆ ਕੇ ਆਪਾਂ ਤੋਂ ਇਹ ਗੱਡੀ ਬਣਵਾ ਸਕਣ। ਲਓ ਜੀ ਦੋਸਤੋ, ਧੰਨਵਾਦ, ਫਿਰ ਮਿਲਾਂਗੇ ਨਵੀਂ ਵੀਡੀਓ ਲੈ ਕੇ, ਨਵੀਂ ਗੱਡੀ ਲੈ ਕੇ।